ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਆਪਾਂ ਕੋਠੀ ਦੀ ਵੀਡੀਓ। ਜੋ ਭਰਾ ਕੈਨੇਡਾ ਗਿਆ ਹੈ ਮੁੰਡਾ, ਉਹਨੇ ਮਿਹਨਤ ਕਰਕੇ ਦਿਖਾਉਣਾ ਤੁਹਾਨੂੰ ਕੋਠੀ, ਮਿਸਤਰੀ ਨਾਲ ਕਰਾਉਣੇ ਆ ਗੱਲਬਾਤ। ਦੇਖੋ ਫਰੰਟ, ਦੇਖੋ ਜੀ, ਦੇਖੋ ਜੀ ਸਾਈਡ, ਬਹੁਤ ਵਧੀਆ ਕੰਮ ਕੀਤਾ ਹੈ ਮਿਸਤਰੀ ਦਾ। ਆਪਾਂ ਕਰਾਵਾਂਗੇ ਮਿਸਤਰੀ ਨਾਲ ਗੱਲਬਾਤ। ਦੇਖੋ ਜੀ, ਮਿਸਤਰੀ ਦਾ ਕੰਮ ਕੀਤਾ ਹੈ ਪੂਰਾ ਟੌਪ ਦਾ। ਆਪਾਂ ਕਰਾਉਣੇ ਆ ਮਿਸਤਰੀ ਦੀ ਗੱਲਬਾਤ ਨਾਲੇ ਵੀ ਕਿੰਨਾ ਏਰੀਆ ਤਿਆਰ ਕੀਤਾ ਮਿਸਤਰੀ ਨੇ। ਮਿਸਤਰੀ ਦਾ ਨੰਬਰ ਬੋਲਾਂਗੇ ਇਹਦੇ ਵਿੱਚ। ਦੇਖੋ ਜੀ, ਸਾਰਾ ਐਨ ਪੂਰਾ ਟੌਪ ਦਾ ਕੰਮ ਕੀਤਾ ਹੋਇਆ, ਬਹੁਤ ਵਧੀਆ। ਦੇਖੋ, ਵਧੀਆ ਖੁੱਲ੍ਹੇ ਡੁੱਲ੍ਹੇ ਕਮਰੇ। ਦੇਖੋ ਜੀ ਬਾਥਰੂਮ, ਦੇਖੋ ਸਾਰਾ ਕੰਮ ਐਨ ਵਧੀਆ, ਇੱਕ ਨੰਬਰ। ਵੀਡੀਓ ਦੇ ਨਾਲ ਜੁੜੇ ਰਹੋ। ਥੋੜ੍ਹਾ ਜਿਹਾ ਵੀਡੀਓ ਕੋਠੀ ਦੇ ਹਿਸਾਬ ਤੇ ਬਣੂਗੀ ਵੱਡੀ ਉਹ, ਕਿਉਂਕਿ ਕੋਠੀ ਵੀ ਵੱਡੀ ਆ ਹੁਣ ਵੀ। ਦੇਖੋ ਪੌੜੀਆਂ ਵਧੀਆ ਖੁੱਲ੍ਹੀਆਂ ਡੁੱਲ੍ਹੀਆਂ ਪੌੜੀਆਂ ਬਣਾਈਆਂ ਮਿਸਤਰੀ ਨੇ। ਇਹ ਆ ਗਿਆ ਉੱਪਰਲਾ ਏਰੀਆ, 4000 ਦੇ ਲਗਭਗ ਹੇਠਲਾ ਏਰੀਆ ਆ ਗਿਆ ਜੀ। ਦੇਖੋ ਵਧੀਆ ਪੂਰਾ ਘੈਂਟ ਕੰਮ। ਗਲਾਈਆਂ ਦੇਖੋ ਜੀ, ਦੇਖੋ ਚੁਗਾਠਾਂ 'ਚ ਗਲਾਈਆਂ ਗਲੂਈਆਂ ਪੂਰੀਆਂ ਵਧੀਆ। ਹਾਂਜੀ, ਦੇਖੋ ਜੀ। ਵੀਡੀਓ ਕਰ ਦਿਓ ਸ਼ੇਅਰ। ਦੇਖੋ ਜੀ, ਸਾਰਾ ਕੰਮ ਐਨ ਇੱਕ ਨੰਬਰ ਕੀਤਾ ਹੈ ਮਿਸਤਰੀ ਦਾ। ਆਹ ਮਿਸਤਰੀ ਕੰਮ ਕਰੀ ਜਾਂਦਾ। ਕਰਾਉਣੇ ਆਪਾਂ ਮਿਸਤਰੀ ਨਾਲ ਗੱਲਬਾਤ। ਮਿਸਤਰੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਆਪਣਾ ਪਿੰਡ ਕਿਹੜਾ ਜੀ?
ਪਿੰਡ ਖਿਆਲਾ ਜੀ ਆਪਣਾ।
ਖਿਆਲਾ, ਠੀਕ ਹੈ ਜੀ। ਤੇ ਆਹ ਭਰਾ ਦੀ ਕੋਠੀ ਪਾਈ ਆ ਜੀ, ਮਾਲਕ ਦੀ। ਤੇ ਇਹਨਾਂ ਦੀ ਆਪਣਾ ਨਾਲ ਤਾਂ ਮੋਬਾਈਲ ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਜੀ ਆਪਣਾ 9878730061।
ਠੀਕ ਹੈ ਜੀ।
ਹਾਂ ਜੀ, ਇਹ ਨੰਬਰ ਤੇ ਆਪਣਾ ਕੋਈ ਵੀ ਕੰਮ ਕਰਾ ਸਕਦਾ।
ਠੀਕ ਹੈ ਜੀ।
ਤੇ ਕੰਮ ਵਧੀਆ ਹੋਊਗਾ ਫਿਰ ਇਹਦਾ। ਬਾਕੀ ਤੁਸੀਂ ਦੇਖੀ ਆ ਕੰਮ।
ਠੀਕ ਹੈ ਜੀ।
ਬਾਕੀ ਤੋਂ ਬਾਅਦ ਦੂਜੀ ਕੋਠੀ ਚਲਾਉਣਾ, ਪਲਾਸਟਰ ਤੇ ਆਪਣਾ।
ਠੀਕ ਹੈ ਜੀ।
ਉਹਦੇ ਅੱਡ ਆਪਾਂ ਪਾਵਾਂਗੇ ਬਾਅਦ ਚ ਵੀਡੀਓ।
ਤੇ ਇਹ ਕੋਠੀ ਦਾ ਏਰੀਆ ਕਿੰਨਾ ਹੋ ਗਿਆ ਜੀ?
ਇਹਦਾ ਹੋ ਗਿਆ ਜੀ, ਥੱਲੇ ਹੋ ਗਿਆ ਆਪਣਾ 4000 ਹੋ ਗਿਆ ਥੱਲੇ ਜੀ, 4500 ਵਾਂਗੂ ਹੋ ਜੂਗੀ ਬਾਦਰੇ ਬੁਦਰੇ ਲਾ ਕੇ।
ਠੀਕ ਹੈ ਜੀ।
ਹਾਂ, 3000 ਫੁੱਟ ਤਾਂ ਬਣ ਜੂ ਉੱਪਰ।